ਪਿਆਰੇ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਪਿੰਡਾਂ ਦੇ ਵਿੱਚ ਪੂਰੀਆਂ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ। ਸਰਪੰਚ ਤੇ ਪੰਚੀ ਉਮੀਦਵਾਰ ਵੋਟਰਾਂ ਦੇ ਨਾਲ ਲਗਾਤਾਰ ਰਾਬਤਾ ਕਰ ਰਹੇ ਹਨ ਤੇ ਆਪਣੀਆਂ ਉਹ ਜੋ ਉਹਨਾਂ ਨੇ ਸਰਪੰਚ ਪੰਚ ਬਣ ਕੇ ਕੰਮ ਕਰਨੇ ਹਨ, ਉਹ ਲੋਕਾਂ ਦੇ ਨਾਲ ਸਾਂਝੇ ਕਰ ਰਹੇ ਹਨ। ਤੇ ਅੱਜ ਸਾਡੇ ਨਾਲ ਨੇ ਜਸਵੀਰ ਸਿੰਘ ਦੇਹੜਕਾ, ਜੋ ਕਿ ਪਿੰਡ ਦੇਹੜਕੇ ਵਿਖੇ ਸਰਪੰਚ ਲਈ ਉਮੀਦਵਾਰ ਨੇ। ਇੱਥੇ ਦੋ ਉਮੀਦਵਾਰ ਮੈਦਾਨ ਦੇ ਵਿੱਚ ਨੇ ਤੇ ਦੂਸਰੇ ਉਮੀਦਵਾਰ ਨਾਲ ਵੀ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰਾਵਾਂਗੇ, ਪਰ ਇਸ ਟਾਈਮ ਸਾਡੇ ਨਾਲ ਜਸਵੀਰ ਸਿੰਘ ਦੇਹੜਕਾ ਨੇ। ਮੈਂ ਦੱਸਣਾ ਚਾਹੁੰਦਾ, ਜਸਵੀਰ ਸਿੰਘ ਦੇਹੜਕਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਵੀ ਕਰ ਰਹੇ ਹਨ, ਕਮੇਟੀ ਦੇ ਵਿੱਚ ਵੀ ਹਨ ਤੇ ਇਹ ਪਿੰਡ ਦੇ ਨੰਬਰਦਾਰ ਵੀ ਹਨ, ਪਹਿਲਾਂ ਪੰਚ ਵੀ ਰਹਿ ਚੁੱਕੇ ਹਨ। ਸਮਾਜ ਸੇਵਾ ਦਾ ਇਹਨਾਂ ਨੂੰ ਚਾਅ ਹੈਗਾ ਤੇ ਇਹ ਇਸ ਬਾਰੇ ਸਰਪੰਚ ਦੀ ਚੋਣ ਲੜ ਰਹੇ ਹਨ। ਜਸਵੀਰ ਸਿੰਘ ਦੇਹੜਕਾ ਜੀ, ਤੁਹਾਡਾ ਸਵਾਗਤ ਹੈ ਚੈਨਲ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸਰਦਾਰ ਜਸਵਿੰਦਰ ਸਿੰਘ ਜੀ, ਜੋ ਅੱਜ ਸਾਡੇ ਗ੍ਰਹਿ ਵਿਖੇ ਤੁਸੀਂ ਪਹੁੰਚੇ ਹੋ। ਤੁਹਾਡਾ ਇੱਥੇ ਆਉਣ ਤੇ ਤੁਹਾਨੂੰ ਜੀ ਆਇਆਂ ਨੂੰ।
ਜਸਵੀਰ ਸਿੰਘ ਜੀ, ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਮਤਲਬ ਤੁਹਾਨੂੰ ਇਹੀ ਪੁੱਛਣਾਗੇ ਵੀ ਤੁਸੀਂ ਸਰਪੰਚ ਲਈ ਉਮੀਦਵਾਰ ਬਣੇ ਹੋ, ਕਿਉਂ ਬਣੇ ਹੋ?
ਸਰਦਾਰ ਸ਼ਿੰਦਾ ਜੀ, ਜੋ ਸਰਪੰਚੀ ਦੀ ਇਲੈਕਸ਼ਨ ਆਈ ਆ, ਇਹਦੇ ਵਿੱਚ ਮੈਂ ਪਿਛਲੇ ਸਮੇਂ 'ਚ ਵੀ ਐਜ਼ ਏ ਮੈਂਬਰ ਪੰਚਾਇਤ ਰਿਹਾ ਵਾਂ। ਕਾਫੀ ਲੋਕਾਂ ਦਾ ਐਤਕੀ ਯਾਰ ਤਮੰਨਾ ਸੀ ਕਿ ਮੈਂ ਐਤਕੀ ਸਰਪੰਚੀ ਦੀ ਚੋਣ ਲੜਾਂ, ਪਰ ਕੁਦਰਤ ਨੇ ਨਾ ਐਤਕੀ ਮੇਰੇ ਭਰਾ ਦੀ ਡੈਥ ਹੋ ਗਈ ਅਤੇ ਮੇਰਾ ਮਨ ਨਹੀਂ ਸੀਗਾ ਐਤਕੀ ਯਾਰ ਸਰਪੰਚੀ ਚੋਣ ਲੜਨ ਵਾਸਤੇ, ਪਰ ਲੋਕਾਂ ਨੇ ਫਿਰ ਵੀ ਇੰਨਾ ਜ਼ਿਆਦਾ ਪਿਆਰ ਦਿੱਤਾ, ਕਹਿੰਦੇ ਜਸਵੀਰ ਸਾਹਿਬ ਤੈਨੂੰ ਖੜ੍ਹਨਾ ਪੈਣਾ। ਚਲੋ ਉਹਨਾਂ ਦੀ ਬੇਨਤੀ ਮੰਨ ਕੇ ਉਹਨਾਂ ਦਾ ਬੜਾ ਪਿਆਰ ਮਿਲਿਆ ਨਗਰ ਨਿਵਾਸੀਆਂ ਦਾ ਅਤੇ ਮੈਨੂੰ ਇਸ ਸਰਪੰਚੀ ਦੀ ਇਲੈਕਸ਼ਨ ਵਾਸਤੇ, ਪਿੰਡ ਦੀ ਸੇਵਾ ਕਰਨ ਵਾਸਤੇ ਉਹਨਾਂ ਨੇ ਮੌਕਾ ਦਿੱਤਾ।
ਸਰਪੰਚੀ ਦੇ ਵਿੱਚ ਹਰ ਜਿਹੜਾ ਵੀ ਇਲੈਕਸ਼ਨ ਲੜਦਾ, ਉਹ ਕਹਿੰਦਾ ਮੈਂ ਸੇਵਾ ਕਰੂੰਗਾ। ਮਤਲਬ ਕੀ ਸੇਵਾ ਕਰੋਗੇ ਕੀ? ਪਰ ਤੁਹਾਡਾ ਕੋਈ ਮਨੋਰਥ, ਕੁਛ ਦਿਮਾਗ ਦੇ ਵਿੱਚ ਆਈਡੀਆ ਹੋਣਗੇ ਵੀ ਕੀ ਕੰਮ ਕਰਨਗੇ। ਤਕਰੀਬਨ ਜਿਹੜੀ ਪੰਚਾਇਤ ਬਣਦੀ ਉਹ ਕਹਿੰਦੀ ਆ ਵੀ ਵਿਕਾਸ ਕੰਮ, ਜਿਵੇਂ ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ, ਹੋਰ ਇਸ ਤਰ੍ਹਾਂ ਦੇ ਕੰਮ ਹੀ ਨੂੰ ਵੀ ਵਿਕਾਸ ਦਾ ਨਾਂ ਦਿੱਤਾ ਜਾਂਦਾ। ਤੁਸੀਂ ਕੀ ਸਮਝਦੇ ਹੋ ਵੀ ਕੀ ਵਿਕਾਸ ਕਰੋਗੇ ਤੁਸੀਂ ਪਿੰਡ ਦਾ, ਜਾਂ ਮਤਲਬ ਤੁਸੀਂ ਤੁਹਾਡੇ ਕੀ ਹੈਗੇ ਆ ਸੁਪਨੇ?
ਜਿਹੜਾ ਤਾਂ ਪਿੰਡ ਦਾ ਵਿਕਾਸ ਦੀ ਗੱਲ ਆ, ਇਹ ਤਾਂ ਹੁੰਦਾ ਸਰਕਾਰਾਂ ਦੇ ਮੁਤਾਬਕ ਹੀ ਹੁੰਦਾ। ਜੇ ਸਰਕਾਰ ਚੰਗੀ ਗ੍ਰਾਂਟ ਦੇਵੇ ਤਾਂ ਚੰਗਾ ਹੋ ਜਾਂਦਾ, ਪਰ ਸਰਪੰਚ ਦੀਆਂ ਜ਼ਿੰਮੇਵਾਰੀਆਂ ਪਿੰਡ ਵਾਸਤੇ ਬਹੁਤ ਜ਼ਿਆਦਾ ਹੋ ਜਾਂਦੀਆਂ। ਜਿਵੇਂ ਪਿੰਡ ਵਿੱਚ ਸਿਹਤ ਬਾਰੇ, ਐਜੂਕੇਸ਼ਨ ਬਾਰੇ ਅਤੇ ਸਪੋਰਟਸ ਬਾਰੇ ਸਾਨੂੰ ਐਜ ਏ ਸਰਪੰਚ ਬਹੁਤ ਕੁਛ ਕਰਨ ਦਾ ਮੌਕਾ ਮਿਲਦਾ ਅਤੇ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਹਾਂ, ਜੇ ਮੈਨੂੰ ਮੌਕਾ ਮਿਲਿਆ, ਇਹ ਤਿੰਨ ਗੱਲਾਂ ਨੂੰ ਮੈਂ ਪ੍ਰਮੋਟ ਕਰਕੇ ਪਿੰਡ ਦੇ ਹਰ ਕੰਮ ਵਿੱਚ, ਹਰ ਦੁੱਖ ਸੁੱਖ ਵਿੱਚ ਲੋਕਾਂ ਦੇ ਨਾਲ ਖੜੂੰਗਾ। ਐਜੂਕੇਸ਼ਨ ਵਾਸਤੇ ਕਾਫੀ ਪਲੈਨਿੰਗਾਂ ਨੇ ਦਿਮਾਗ ਵਿੱਚ, ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਕਾਫੀ ਪਲੈਨਿੰਗਾਂ ਨੇ, ਗਰਾਊਂਡ ਨੂੰ ਅਸੀਂ ਉੱਪਰ ਚੱਕਣ ਵਾਸਤੇ ਅਤੇ ਸਿਹਤ ਸਹੂਲਤਾਂ ਵੱਲ ਵੀ ਮੈਂ ਵਿਸ਼ੇਸ਼ ਤੌਰ 'ਤੇ ਧਿਆਨ ਦਊਂਗਾ। ਬਾਕੀ ਜਿਹੜੀਆਂ ਪਿੰਡ ਦੀਆਂ ਮੁੱਖ ਸਮੱਸਿਆਵਾਂ, ਸਾਡੇ ਨਗਰ ਵਿੱਚ ਛੱਪੜਾਂ ਦਾ ਕਾਫੀ ਬੁਰਾ ਹਾਲ ਆ ਪਿਛਲੇ ਲੰਬੇ ਸਮੇਂ ਤੋਂ। ਮੇਰੇ ਮਨ ਦੀ ਆਸਾ ਕਿ ਉਸ ਨੂੰ ਮੈਂ ਪਹਿਲ ਦੇ ਆਧਾਰ 'ਤੇ ਡਿਵੈਲਪ ਕਰਾਂ ਅਤੇ ਪਿੰਡ ਦੀਆਂ ਜੋ, ਕਿਉਂਕਿ ਅੱਜ ਕੱਲ੍ਹ ਗੰਦਾ ਪਾਣੀ ਕਾਫੀ ਹੋ ਗਿਆ, ਪ੍ਰਦੂਸ਼ਿਤ ਹੋ ਗਿਆ, ਉਹ ਤੋਂ ਪਿੰਡ ਦੀਆਂ ਬਿਮਾਰੀਆਂ ਵੀ ਕਾਫੀ ਫੈਲ ਰਹੀਆਂ ਨੇ। ਸੋ ਇਹ ਹੁੰਦਾ ਤਾਂ ਕੁਦਰਤ ਦੇ, ਜੇ ਪਰਮਾਤਮਾ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਨਗਰ ਨਿਵਾਸੀ ਸਹਿਯੋਗ ਦੇਣ, ਹੋਣਾ ਤਾਂ ਉਵੇਂ ਹੀ ਆ। ਪਰ ਮਨ ਵਿੱਚ ਇੱਕ ਤਮੰਨਾ ਜ਼ਰੂਰ ਹੈ ਕਿ ਮੈਂ ਪਿੰਡ ਲਈ ਜੇ 5 ਸਾਲ ਮੌਕਾ ਮਿਲਿਆ ਤਾਂ ਮੈਂ ਕੁਛ ਕਰਕੇ ਦਿਖਾਵਾਂ। ਬਾਕੀ ਪਰਮਾਤਮਾ ਜਿਵੇਂ ਸੇਵਾ ਕਰਾਊਗਾ ਉਵੇਂ ਹੀ ਹੋਣਾ ਹੈ।
ਦਰਸ਼ਕੋ, ਮੈਂ ਖੁੱਲ੍ਹ ਕੇ ਅਸੀਂ ਦੱਸਣਾ ਚਾਹੁੰਦਾ ਕਿ ਪਿੰਡ ਦੇਹੜਕੇ ਦੀ ਜਿਹੜੀ ਸਰਪੰਚੀ ਦੀ ਚੋਣ ਹੋਣੀ ਆ, ਉਹ ਇੱਥੇ ਜਨਰਲ ਔਰਤ ਲਈ ਰਿਜ਼ਰਵ ਆ ਤੇ ਇਹਨਾਂ ਦੀ ਪਤਨੀ ਦਾ ਨਾਂ ਕੀ ਹੈ?
ਰਾਜਪ੍ਰੀਤ ਕੌਰ।
ਰਾਜਪ੍ਰੀਤ ਕੌਰ।
ਹਾਂਜੀ ਹਾਂਜੀ
ਅਸਲ ਉਹ ਉਮੀਦਵਾਰ ਨੇ ਤੇ ਪਰ ਆਪਾਂ ਦੇਖਦੇ ਹਾਂ ਵੀ ਸਾਰਾ ਜੋ ਹੁੰਦਾ ਵੀ ਲੋਕਾਂ ਦੀ ਜਾਂ ਕਿਵੇਂ ਹੋਰ ਗੱਲਬਾਤ ਹੁੰਦੀ ਆ, ਉਹ ਉਹਨਾਂ ਦੇ ਘਰ ਵਾਲੇ ਸਾਰੇ ਦੇਖਦੇ ਆ ਤੇ ਜਸਵੀਰ ਸਿੰਘ ਇਸ ਮਾਮਲੇ 'ਚ ਹੈਗਾ। ਤੇ ਤੁਸੀਂ ਐਜੂਕੇਸ਼ਨ ਦੇ ਬਾਰੇ ਗੱਲ ਕੀਤੀ ਆ, ਖੇਡਾਂ ਦੇ ਬਾਰੇ ਗੱਲ ਕੀਤੀ ਆ, ਹੋਰ ਪਿੰਡ ਦੇ ਛੱਪੜਾਂ ਦੇ ਵਿੱਚ ਗੰਦਾ ਪਾਣੀ, ਇਹ ਵੀ ਵੱਡੇ ਮੁੱਦੇ ਨੇ। ਤੇ ਇੱਕ ਆਮ ਦੇਖਦੇ ਆ ਵੀ ਔਰਤਾਂ ਬਾਰੇ ਪਿੰਡਾਂ ਦੇ ਵਿੱਚ ਬਹੁਤ ਘੱਟ ਮਤਲਬ ਕੰਮ ਹੁੰਦੇ ਆ, ਔਰਤਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ, ਉਹਨਾਂ ਨੂੰ ਕੋਈ ਹੋਰ ਨਹੀਂ, ਔਰਤਾਂ ਘਰਾਂ ਦੇ ਵਿੱਚ ਬੰਦ ਰਹਿੰਦੀਆਂ। ਜਿਵੇਂ ਕਿ ਇੱਥੇ ਰਿਜ਼ਰਵੇਸ਼ਨ ਆ ਤੇ ਤੁਹਾਡੀ ਪਤਨੀ ਨੇ ਸਰਪੰਚ ਬਣਨਾ, ਜੇ ਮਤਲਬ ਉਹ ਲੋਕ ਤੁਹਾਨੂੰ ਬਹੁਮਤ ਨਾਲ ਕਰਦੇ ਆ, ਤਾਂ ਔਰਤਾਂ ਬਾਰੇ ਤੁਸੀਂ ਕੀ ਸੋਚਦੇ ਹੋ ਵੀ ਕੀ ਹੋਣਾ ਚਾਹੀਦਾ?
ਹਾਂਜੀ, ਇਹ ਤੁਹਾਡਾ ਕੁਐਸਚਨ ਬੜਾ ਵਧੀਆ ਵਾ, ਕਿਉਂਕਿ ਪੇਂਡੂ ਔਰਤਾਂ ਕਾਫੀ ਪਛੜ ਜਾਂਦੀਆਂ, ਇਸ ਵਾਸਤੇ ਉਹਨਾਂ ਵਾਸਤੇ ਪਿੰਡਾਂ ਵਿੱਚ ਬਹੁਤੀ ਸਹੂਲਤ ਨਹੀਂ ਹੁੰਦੀ ਗੀ ਸ਼ਹਿਰਾਂ ਦੇ ਮੁਕਾਬਲੇ। ਪਰ ਜੇ ਨਗਰ ਵਿੱਚ ਕੋਈ ਸਿਲਾਈ ਸੈਂਟਰ, ਕੋਈ ਸਕਿੱਲ ਦਾ ਕੰਮ ਔਰਤਾਂ ਵਾਸਤੇ ਦਿੱਤਾ ਜਾਵੇ, ਖੋਲ੍ਹਿਆ ਜਾਵੇ, ਤਾਂ ਇਹਦੇ ਨਾਲ ਔਰਤਾਂ ਵੀ ਕਾਫੀ ਐਜੂਕੇਟਡ ਹੋ ਕੇ ਆਪਣੇ ਪੈਰਾਂ ਸਿਰ ਖੜ੍ਹ ਸਕਦੀਆਂ। ਕੋਸ਼ਿਸ਼ ਕਰਾਂਗੇ ਕਿ ਇਸ ਵੱਲ ਵੀ ਖਾਸ ਤੌਰ 'ਤੇ ਧਿਆਨ ਦੇਵਾਂਗੇ ਅਤੇ ਆਪਣੇ ਔਰਤਾਂ ਨੂੰ, ਆਪਣੀਆਂ ਮਾਵਾਂ ਭੈਣਾਂ ਨੂੰ ਸਕਿੱਲ ਸੈਂਟਰ ਵਿੱਚ ਜੋੜਨ ਦਾ ਯਤਨ ਕਰਾਂਗੇ। ਬਾਕੀ ਜੋ ਬੱਚੀਆਂ ਨੇ ਉਹ ਵੀ ਕਾਫੀ, ਉਹਨਾਂ ਵਿੱਚ ਵੀ ਐਨਰਜੀ ਹੁੰਦੀ ਆ, ਪਰ ਉਹਨਾਂ ਨੂੰ ਕਈ ਵਾਰੀ ਮੌਕਾ ਨਹੀਂ ਮਿਲਦਾ। ਸਪੋਰਟਸ ਵਿੱਚ ਜਾ ਕੇ ਵੀ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਲੜਕੀਆਂ ਦੇ ਕੋਈ ਨਵੀਂ ਅਕੈਡਮੀ ਜਾਂ ਕੋਈ ਖੇਡਾਂ ਨਾਲ ਜੋੜਨ ਦਾ ਬੱਚਿਆਂ ਨੂੰ ਵੀ ਕੋਸ਼ਿਸ਼ ਕਰਦੇ ਰਵਾਂਗੇ।
ਜਿਵੇਂ ਕਿ ਤੁਸੀਂ ਖੇਡ ਗਰਾਊਂਡ ਦੀ ਗੱਲ ਕੀਤੀ ਹੈ, ਹੋਰ ਹੈ ਕਾਫੀ ਪਛੜਿਆ ਹੋਇਆ ਆਪਣਾ ਪਿੰਡ ਖੇਡਾਂ ਦੇ ਵਿੱਚ ਵਾਕਈ ਹੋ ਗਿਆ। ਪਹਿਲਾਂ ਬਹੁਤ ਵੱਡੇ ਆਪਣੇ ਵਧੀਆ ਖਿਡਾਰੀ, ਇੱਥੇ ਪਿੰਡ ਦਾ ਨਾਂ ਹੁੰਦਾ ਸੀ, ਕਬੱਡੀ ਵਿੱਚ ਵੀ ਨਾਂ ਹੁੰਦਾ ਸੀ। ਉਹ ਸਾਰੇ ਆਪਣੇ ਨੇੜੇ ਹੀ ਪਿੰਡ ਚੱਕਰ ਬੜਾ ਇਤਿਹਾਸਕ ਪਿੰਡ ਬਣ ਗਿਆ ਖੇਡਾਂ ਦੇ ਸੰਬੰਧ ਵਿੱਚ। ਇਸ ਤਰ੍ਹਾਂ ਦਾ ਕੋਈ ਅਕੈਡਮੀ ਬੱਚਿਆਂ ਨੂੰ ਜਿਹੜੀ ਉਹਨਾਂ ਦੇ ਸਰੀਰਕ ਤੌਰ 'ਤੇ ਤਾਂ ਉਹਨਾਂ ਦਾ ਵਿਕਾਸ ਹੋਵੇ ਹੀ, ਉਹਨਾਂ ਨੂੰ ਉਹਨਾਂ ਦਾ ਰੁਜ਼ਗਾਰ ਵੀ ਇਸ ਖੇਡਾਂ ਬਣਨ, ਕੋਈ ਇਸ ਤਰ੍ਹਾਂ ਦੀ ਪਲੈਨਿੰਗ ਹੋਵੇਗੀ ਕਿ ਨਹੀਂ?
ਮੈਂ ਸੋਚਿਆ, ਕਿਉਂਕਿ ਮੈਂ ਛੋਟਾ ਹੁੰਦਾ ਜ਼ਿਆਦਾ ਸਪੋਰਟਸ ਵੱਲ ਹੀ ਮੇਰਾ ਖਿਆਲ ਰਹਿੰਦਾ ਸੀਗਾ, ਮੈਂ ਗਰਾਊਂਡ ਨਾਲ ਅੰਦਰੋਂ ਜੁੜਿਆ ਹੋਇਆ। ਜਿਹੜਾ ਬੱਚਾ ਸਪੋਰਟਸ ਨਾਲ ਜੁੜ ਗਿਆ ਨਾ, ਉਹਦੀ ਡਿਵੈਲਪਮੈਂਟ ਬਹੁਤ ਹੁੰਦੀ ਆ। ਉਹ ਕੋਈ ਅੱਗੇ ਤਰੱਕੀਆਂ ਕਰਨ ਵਾਸਤੇ ਜੇ ਬੱਚਾ ਗਰਾਊਂਡ ਨਾਲ ਜੁੜੇਗਾ ਨਾ, ਬਹੁਤ ਤਰੱਕੀ ਕਰਦਾ ਉਹ ਪਿੰਡ ਵਾਸਤੇ, ਉਹਨੂੰ ਅੱਗੇ ਬਹੁਤ ਸਕੋਪ ਮਿਲਦੇ ਆ।
ਅਤੇ ਮੈਂ ਨੌਜਵਾਨਾਂ ਨੂੰ ਖਾਸ ਤੌਰ 'ਤੇ ਸੁਨੇਹਾ ਦੇਣਾ ਚਾਹੁੰਦਾ ਇਸ ਗੱਲ ਦਾ ਕਿ ਜੇ ਤੁਸੀਂ ਮੈਨੂੰ ਇਸ ਲਾਇਕ ਸਮਝੋ, ਸਰਪੰਚ ਸਾਡੇ ਘਰ ਵਿੱਚ ਆਵੇ, ਅਤੇ ਮੈਂ ਆਪਣੇ ਤੌਰ 'ਤੇ ਕੋਸ਼ਿਸ਼ ਕਰੂੰਗਾ ਵੀ ਜਿਹੜਾ ਗਰਾਊਂਡ ਆ, ਹਰੇਕ ਨੌਜਵਾਨ ਨੂੰ ਉਸ ਨਾਲ ਜੋੜਨ ਦਾ ਬਹੁਤ ਵੱਡੇ ਪੱਧਰ 'ਤੇ ਉਪਰਾਲਾ ਕਰੂੰਗਾ। ਜਿਵੇਂ ਕਿ ਸਰਦਾਰ ਅਵਤਾਰ ਸਿੰਘ ਜੀ ਦਾ ਲੜਕਾ ਆਪਣੇ ਕਾਹਨੇ ਕੇ ਪਰਿਵਾਰ 'ਚੋਂ, ਉਹ ਚੱਕਰ ਅਕੈਡਮੀ ਵਿੱਚ ਐਜ ਏ ਬਾਕਸਿੰਗ ਵਾਸਤੇ ਗਿਆ ਸੀ ਅਤੇ ਆਹ ਜਿਹੜੀਆਂ ਖੇਡਾਂ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਦੀਆਂ ਕਰਵਾਈਆਂ ਗਈਆਂ, ਉਹਦੇ ਵਿੱਚ ਸੋਨ ਤਮਗਾ ਜਿੱਤਿਆ। ਮੈਂ ਉਸ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਅਤੇ ਹੋਰ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਉਹਦਾ ਮਾਰਗਦਰਸ਼ਕ ਕਰਕੇ ਜਿਵੇਂ ਉਹਨੇ ਤਰੱਕੀ ਕਰੀ ਹੈ ਬੱਚੇ ਨੇ, ਆਪਾਂ ਵੀ ਨਗਰ ਵਿੱਚ ਹੀ ਐਸੀ ਅਕੈਡਮੀ ਬਣਾਵਾਂਗੇ, ਕਿਉਂਕਿ ਬਾਕਸਿੰਗ ਤੱਕ ਮੇਰੇ ਕਾਫੀ ਰਿਲੇਸ਼ਨ ਆ ਅਤੇ ਕੋਈ ਬੱਚਾ ਬਾਕਸਿੰਗ ਵਾਲਾ ਹੋਵੇ, ਕੋਈ ਕ੍ਰਿਕਟ ਖੇਡਣ ਵਾਲਾ ਹੋਵੇ, ਕੋਈ ਫੁੱਟਬਾਲ ਵਾਲਾ ਹੋਵੇ, ਕੋਈ ਵਾਲੀਬਾਲ ਵਾਲਾ ਹੋਵੇ, ਇਸ ਵਾਸਤੇ ਮੈਂ ਕਾਫੀ ਕੋਸ਼ਿਸ਼ ਕਰੂੰਗਾ ਜੇ ਮੈਨੂੰ ਮੌਕਾ ਮਿਲਿਆ ਤਾਂ ਬੱਚਿਆਂ ਨੂੰ ਮੈਂ ਜੋੜਨ ਦਾ। ਖਾਸ ਤੌਰ 'ਤੇ ਮੈਂ ਇਹੀ ਦੁਬਾਰਾ ਸੁਨੇਹਾ ਦੇਣਾ ਚਾਹੁੰਦਾ ਵੀ ਗਰਾਊਂਡ ਨੂੰ ਅੱਜ ਤੱਕ ਮੈਂ ਦੇਖਿਆ ਵਾ ਵੀ ਗਰਾਊਂਡ ਸਾਡਾ ਕਾਫੀ ਪਛੜਿਆ ਹੋਇਆ, ਭਾਵੇਂ ਕਿ ਪਿਛਲੀਆਂ ਪੰਚਾਇਤਾਂ ਨੇ ਕਾਫੀ ਯੋਗਦਾਨ ਦਿੱਤਾ ਹੋਵੇਗਾ। ਮੈਂ ਕਿਸੇ ਨੂੰ ਇਸ ਗੱਲ ਲਈ ਬੈਕ ਫੁੱਟ 'ਤੇ ਨਹੀਂ ਲੈਣਾ ਚਾਹੁੰਦਾ, ਕਿਉਂਕਿ ਹਰੇਕ ਸਰਪੰਚ ਚਾਹੁੰਦਾ ਹੁੰਦਾ ਵੀ ਕਿ ਮੈਂ ਪਿੰਡ ਵਿੱਚ ਵਿਕਾਸ ਕਰਾਂ। ਪਿਛਲੇ ਪੰਚਾਇਤਾਂ ਨੇ ਕਾਫੀ ਵਧੀਆ ਸਹਿਯੋਗ ਦਿੱਤਾ ਨਗਰ ਵਿੱਚ, ਕੋਈ ਵੀ ਸਰਪੰਚ ਬਣਿਆ, ਪਰ ਮੈਂ ਆਪਣੇ ਤੌਰ 'ਤੇ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਤੌਰ 'ਤੇ ਮੈਂ ਖੇਡਾਂ ਵੱਲ ਵਿਸ਼ੇਸ਼ ਤੌਰ 'ਤੇ ਧਿਆਨ ਦਊਂਗਾ, ਕਿਉਂਕਿ ਅੱਜ ਲੋੜ ਵੀ ਆ, ਅੱਜ ਅਵੇਅਰਨੈਸ ਵੀ ਬਹੁਤ ਜ਼ਿਆਦਾ। ਸਾਡੇ ਹਰੇਕ ਮੇਰੇ ਕੋਲ ਕਾਫੀ ਬੱਚੇ ਆਉਂਦੇ ਨੇ, ਕਾਫੀ ਸਿਆਣੇ ਵੀ ਆਉਂਦੇ ਨੇ, ਹਰੇਕ ਇਹੀ ਕੁਐਸਚਨ ਕਰਦਾ ਯਾਰ ਵੀ ਆਪਣੀ ਗਰਾਊਂਡ ਦੀ ਹਾਲਤ ਕਾਫੀ ਮਾੜੀ ਆ। ਅਤੇ ਮੈਂ ਐਵੇਂ ਅੱਜ ਜੇ ਕੋਈ ਕਹਿ ਦਿਆਂ ਵੀ ਮੈਂ ਪੱਕਾ ਹੀ ਵੀ ਬਹੁਤ ਵੱਡਾ ਕੁਛ ਕਰ ਦੂੰਗਾ, ਪਰ ਜੋ ਪਿੰਡ ਲੈਵਲ 'ਤੇ ਜਿੰਨੇ ਜੋਗਾ ਹੈਗਾ ਗਰਾਊਂਡ ਨੂੰ ਮੈਂ ਵਧੀਆ ਦਿੱਖ ਦੇਣ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਮੇਰੇ ਪਿੰਡ ਦੇ ਨੌਜਵਾਨ ਬੱਚੇ ਕੋਈ ਵੀ ਆ, ਕੋਈ ਮਾਈਆਂ ਬੀਬੀਆਂ ਉੱਥੇ ਸੈਰ ਕਰਨ ਜਾਣ, ਵਧੀਆ ਮਾਹੌਲ ਬਣੇ। ਕਿਉਂਕਿ ਜਦੋਂ ਅਸੀਂ ਖੇਡਦੇ ਹੁੰਦੇ ਸੀ, ਮੈਨੂੰ ਤਕਰੀਬਨ 10-15 ਸਾਲ ਤੋਂ ਮੈਂ ਗਰਾਊਂਡ ਵਿੱਚ ਨਹੀਂ ਜਾ ਸਕਿਆ। ਪਹਿਲਾਂ ਜਦੋਂ ਅਸੀਂ ਖੇਡਦੇ ਹੁੰਦੇ ਸੀ ਤਾਂ ਉੱਥੇ 100-100 ਬੱਚਾ ਹੁੰਦਾ ਸੀ, ਪਰ ਅੱਜ ਬਹੁਤ ਹਾਲਾਤ ਮਾੜੇ ਹੋਏ ਪਏ ਆ। ਕੁਛ ਬੱਚਾ ਉੱਥੇ ਭੱਖੜਾ ਇੰਨਾ ਹੋ ਗਿਆ। ਮੈਂ ਵੀ ਭਾਵੇਂ ਪੰਚਾਇਤ ਵਿੱਚ ਰਿਹਾ, ਪਰ ਬਹੁਤਾ ਸਹੀ ਕਰ ਨਹੀਂ ਸਕੇ ਗਰਾਊਂਡ ਵਾਸਤੇ। ਪਰ ਐਤਕੀ ਵਾਰ ਜੇ ਮੈਨੂੰ ਇਸ ਮੁੱਖ ਸੇਵਾਦਾਰ ਬਣਾਇਆ ਸਾਡੇ ਪਰਿਵਾਰ ਨੂੰ, ਤਾਂ ਮੈਂ ਗਰਾਊਂਡ ਵਾਸਤੇ ਵੱਡੇ ਪੱਧਰ 'ਤੇ ਕੋਸ਼ਿਸ਼ ਕਰੂੰਗਾ।
ਅੱਛਾ, ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਤੁਹਾਨੂੰ ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਜਿੱਥੇ ਜਾਂਦਾ ਜੀ ਕੁਝ ਬਹੁਤ ਬਹੁਤ ਪਿਆਰ ਮਿਲ ਰਿਹਾ।
ਕੋਈ ਲੋਕ ਤੁਹਾਨੂੰ ਕੋਈ ਕੁਐਸਚਨ ਕਿਸ ਤਰ੍ਹਾਂ ਦੇ ਕਰਦੇ ਆ?
ਬਸ ਇਹੀ ਪਿੰਡ ਦੀਆਂ ਸਮੱਸਿਆਵਾਂ ਬਾਰੇ, ਕਾਫੀ ਆਏ ਆ ਇਸ ਬਾਰੇ ਵੀ, ਕੋਈ ਪਿੰਡ ਦੀ ਸਫਾਈ ਬਾਰੇ। ਵੈਸੇ ਕਾਫੀ ਠੀਕ ਆ ਆਪਣਾ ਕੁੱਲ ਮਿਲਾ ਕੇ ਪਿੰਡ, ਪਰ ਉਹਨਾਂ ਨੇ ਫਿਰ ਵੀ ਸੀਵਰ ਵਾਸਤੇ, ਪਿੰਡ ਦੇ ਛੱਪੜਾਂ ਵਾਸਤੇ, ਐਜੂਕੇਸ਼ਨ ਵਾਸਤੇ, ਕਈ ਬੱਚੇ ਗਰੀਬ ਆ ਉਹਨਾਂ ਦੀਆਂ ਪੜ੍ਹਾਈ ਵਾਸਤੇ ਕਾਫੀ ਕੁਐਸਚਨ ਹੈਗੇ ਆ। ਪਿੰਡ ਦੀਆਂ ਸਮੱਸਿਆਵਾਂ ਕਾਫੀ ਜ਼ਿਆਦਾ ਨੇ ਅਤੇ ਇਹੋ ਜਿਹੇ ਕੁਐਸਚਨ ਕਾਫੀ ਆਏ ਨੇ।
ਅੱਛਾ, ਇੱਕ ਹੋਰ ਖਾਸ ਗੱਲ ਦਰਸ਼ਕੋ, ਪਿੰਡ ਦੇ ਵਿੱਚ ਜਿਹੜੇ ਚੋਣ ਲੜ ਰਹੇ ਨੇ ਦੋ ਉਮੀਦਵਾਰ, ਮਤਲਬ ਉਹਨਾਂ ਭਾਵੇਂ ਉਹਨਾਂ ਦੀ ਲੇਡੀਜ਼ ਖੜੇ ਨੇ, ਪਰ ਜਸਵੀਰ ਸਿੰਘ ਹੋ ਗਏ, ਦੂਸਰੇ ਰਵਿੰਦਰ ਕੁਮਾਰ ਰਾਜੂ। ਇਹ ਆਮ ਲੋਕਾਂ ਦੇ ਵਿੱਚ ਗੱਲ ਆ ਵੀ ਤੁਸੀਂ ਬਹੁਤ ਗਹਿਰੇ ਦੋਸਤ ਹੋ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਵੀ ਤੁਹਾਡੀ ਆਪਸ ਵਿੱਚ ਤੁਹਾਡੀ ਹੈਗੀ ਆ, ਤੇ ਰਾਜਨੀਤਿਕ ਦੇ ਤੌਰ ਤੇ ਤੁਸੀਂ ਫਿਰ ਵਿਰੋਧੀ ਕਿਵੇਂ ਉਮੀਦਵਾਰ ਬਣ ਗਏ?
ਹਾਂਜੀ, ਨਹੀਂ ਜੀ, ਦੇਖੋ ਜੀ, ਮੈਂ ਤਾਂ ਇੱਕ ਇਹੀ ਕੋਸ਼ਿਸ਼ ਕਰਾਂਗਾ ਸੁਨੇਹਾ ਦੇਣ ਦੀ ਵੀ ਚੱਲ ਭਾਵੇਂ ਦੋਸਤ ਆ, ਅਸੀਂ ਬਹੁਤ ਦੋਸਤੀ ਸਾਡੀ ਕਾਫੀ ਜ਼ਿਆਦਾ ਅਤੇ ਇਹ ਵੀ ਮੇਰੇ ਨਾਲ ਰਾਜੂ ਵੀ ਪਿਛਲੇ ਸਮੇਂ ਤੋਂ ਕਾਫੀ ਟਾਈਮ ਤੋਂ ਜੁੜਿਆ ਹੋਇਆ। ਅਸੀਂ ਗਰਾਊਂਡ ਵਿੱਚ ਕ੍ਰਿਕਟ ਵੀ ਇਕੱਠੇ ਖੇਡਦੇ ਰਹੇ ਹਾਂ ਅਤੇ ਕਾਫੀ ਸਾਡਾ ਆਪਸ ਵਿੱਚ ਪਿਆਰ ਵੀ ਆ। ਮੈਂ ਤਾਂ ਸਾਰੇ ਨਗਰ ਨੂੰ ਵੀ ਇਹੀ ਬੇਨਤੀ ਕਰੂੰਗਾ, ਭਾਵੇਂ ਵਿਰੋਧੀ ਧਿਰ ਦੇ ਜੋ ਅੱਜ ਆਪਣੇ ਕੈਂਡੀਡੇਟ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਬੜੇ ਸਤਿਕਾਰ ਨਾਲ ਪਿਆਰ ਨਾਲ ਆਪਣੀ ਚੋਣ ਲੜੋ। ਮੈਂਡੇਟ ਦਾ ਦੇਣਾ ਜਾਂ ਲੋਕਾਂ ਨੇ ਜਿਹੜਾ ਆਪਾਂ ਨੂੰ ਤਰੱਕੀ ਦੇਣੀ ਆ ਉਹ ਤਾਂ ਆਪਣੇ ਨਗਰ ਨਿਵਾਸੀਆਂ ਨੇ ਦੇਣਾ ਜਿਹੜਾ ਹੋਵੇ, ਹੈ ਨਾ। ਆਪਾਂ ਪਿਆਰ ਨਾਲ ਹਰੇਕ ਕੋਲੇ ਜਾਓ, ਇੱਕ ਦੂਜੇ ਦੀ ਨਫ਼ਰਤ ਨਾ ਕਰੋ। ਮੈਂ ਤਾਂ ਇਹ ਕਹਿੰਦਾ ਵੀ ਨਫ਼ਰਤ ਨੂੰ ਘਟਾਓ। ਪਿੰਡ ਵਿੱਚ ਪਿਆਰ ਸਤਿਕਾਰ ਨਾਲ ਵੋਟ ਮੰਗਣ ਦਾ ਹੱਕ ਸਾਰਿਆਂ ਨੂੰ ਆ, ਦੇਣਾ ਲੋਕਾਂ ਨੇ ਜਿਹੜਾ ਚੰਗਾ ਲੱਗਿਆ ਉਹਨੂੰ ਆ, ਹੈ ਨਾ। ਆਪੋ ਆਪਣੀ ਹਰੇਕ ਆਪਾਂ ਰੱਖ ਸਕਦੇ ਹਾਂ ਵੀ ਮੈਂ ਆਹ ਕੁਛ ਕਰੂੰਗਾ ਇੱਕ ਦੂਜੇ ਪ੍ਰਤੀ, ਪਰ ਨਫ਼ਰਤ ਦੇ ਬੀਜ ਨਹੀਂ ਆਪਾਂ ਬੀਜਣੇ। ਪਿਆਰ ਨਾਲ ਕੋਈ ਗੱਲ ਨਹੀਂ, ਜੇ ਉਹਦੇ ਇਹ ਬਣਾਉਣਾ ਤਾਂ ਮਹਾਰਾਜ ਨੇ ਆ, ਜਿਹਦੇ ਤਿਲਕ ਦੇਣਾ ਉਹਦੀ ਕਿਰਪਾ ਪਰਮਾਤਮਾ ਦੀ ਚਾਹੀਦੀ ਹੈ, ਹੈ ਨਾ। ਅਤੇ ਮੈਂ ਤਾਂ ਇਹੀ ਪਿੰਡ ਨੂੰ ਵੀ ਕਹੂੰਗਾ ਵੀ ਆਪਾਂ ਲੜਾਈ ਝਗੜੇ ਤੋਂ ਉੱਪਰ ਉੱਠ ਕੇ ਆਪਸੀ ਸਹਿਯੋਗ ਦੇ ਨਾਲ ਇਹ ਜਿਹੜੀ ਚੋਣ ਆ ਆਪਾਂ ਨੇਪਰੇ ਚੜ੍ਹਾਉਣੀ ਆ।
ਕੋਈ ਹੋਰ ਖਾਸ ਗੱਲ ਤੁਸੀਂ ਕਹਿਣਾ ਚਾਹੋ ਜਿਹੜੀ ਮੈਂ ਨਾ ਪੁੱਛ ਸਕਿਆ ਹੋਵਾਂ,
ਬਸ ਇਹੀ ਆ ਜੀ, ਹੁਣ ਚੋਣ ਵਿੱਚ ਤਾਂ ਤੁਹਾਨੂੰ ਪਤਾ ਹੀ ਆ।
ਜਾਂ ਆਪਣੇ ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਹਾਂ, ਅਪੀਲ ਕਰਨਾ ਚਾਹੁੰਦੇ ਆ ਸਾਰੇ ਬੜੇ ਸਹਿਜ ਮਤੇ ਦੇ ਨਾਲ ਆਪਾਂ ਇਹ ਚੋਣ ਵਿੱਚ। ਮੈਂ ਤਾਂ ਸਾਰੇ ਆਪਣੇ ਵਰਕਰਾਂ ਨੂੰ ਵਿਸ਼ੇਸ਼ ਤੌਰ 'ਤੇ ਇੱਥੇ ਅੱਜ ਕੱਲ੍ਹ ਵੀ ਮੇਰੀ ਮੀਟਿੰਗ ਹੋਈ, ਸਾਰੇ ਜਿੰਨੇ ਵੀ ਮੇਰੇ ਸਪੋਰਟਰ ਨੇ ਉਹਨਾਂ ਨੂੰ ਮੈਂ ਸੋਸ਼ਲ ਮੀਡੀਆ ਰਾਹੀਂ ਵੀ ਬੇਨਤੀ ਕਰੂੰਗਾ ਕਿ ਹਰੇਕ ਦੇ ਘਰ ਜਿਹਦੇ ਵੀ ਜਾਣਾ, ਬੜੇ ਪਿਆਰ ਸਤਿਕਾਰ ਨਾਲ ਮਾਈ ਭਾਈ ਕਹਿ ਕੇ ਹਰੇਕ ਨੂੰ ਬੜਾ ਸਤਿਕਾਰ ਦੇ ਕੇ ਗੱਲ ਕਰਨੀ ਆ, ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਣਾ। ਕਈ ਕੁਐਸਚਨ ਐਸੇ ਆ ਜਾਂਦੇ ਆ, ਹੋ ਜਾਂਦੇ ਆ ਤਲਖੀ ਵਾਲੇ, ਭਾਵੇਂ ਉਹ ਬੋਲ ਵੀ ਜਾਣ, ਪਰ ਮੇਰੇ ਸਪੋਰਟਰਾਂ ਨੂੰ ਖਾਸ ਤੌਰ 'ਤੇ ਬੇਨਤੀ ਆ ਵੀ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾ ਕੇ ਇਸ ਸਿਸਟਮ ਦੇ ਵਿੱਚ ਲਿਆ ਕੇ ਗੱਲ ਕਰਨੀ ਆ, ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਣਾ, ਸਤਿਕਾਰ ਨਾਲ ਆਪਾਂ ਵੋਟ ਮੰਗਣੀ ਆ, ਵੋਟ ਪਿਆਰ ਦੀ ਆ, ਨਾ ਕਿ ਨਫ਼ਰਤ ਦੀ ਆ। ਸੋ ਇਹ ਬੇਨਤੀ ਆ ਨਗਰ ਨਿਵਾਸੀਆਂ ਨੂੰ ਕਿ ਆਪ ਵੀ ਕੋਸ਼ਿਸ਼ ਕਰੋ, ਮੈਨੂੰ ਮੌਕਾ ਦਿਓ, ਮੈਂ ਕੋਸ਼ਿਸ਼ ਕਰੂੰਗਾ ਕਿ ਪਿੰਡ ਦੀ ਤਰੱਕੀ ਵਿੱਚ ਯੋਗਦਾਨ ਪਾ ਸਕਾਂ। ਤੁਹਾਨੂੰ ਇਹ ਨਹੀਂ ਹੋਵੇਗਾ ਕਿ ਜਸਵੀਰ ਸਿੰਘ ਨੂੰ ਵੋਟ ਪਾਈ ਆ, ਕੋਈ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਸਿਰ ਨੀਵਾਂ ਕਰਨਾ ਪੈ ਜੇ।
5 ਸਾਲ ਜੇ ਮੈਨੂੰ ਮੌਕਾ ਮਿਲਿਆ, ਮੇਰੇ ਪਰਿਵਾਰ ਨੂੰ ਮੌਕਾ ਮਿਲਿਆ, ਤਾਂ ਪਿੰਡ ਦੀ ਭਲਾਈ ਵਾਸਤੇ ਆਪਣਾ ਤਨ ਮਨ ਧਨ ਦੇ ਨਾਲ ਸੇਵਾ ਕਰੂੰਗਾ। ਇਹੀ ਮੇਰੀਆਂ ਤਾਂ ਬੇਨਤੀਆਂ।
ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਜੀ, ਤੁਸੀਂ ਟਾਈਮ ਕੱਢਿਆ ਤੇ ਆਪਣੇ ਵਿਚਾਰਾਂ ਦੀ, ਸਾਡੇ ਸਵਾਲਾਂ ਦੇ ਜਵਾਬ ਵੀ ਦਿੱਤੇ ਤੇ ਆਪਣੇ ਵਿਚਾਰ, ਆਪਣੇ ਅਨੁਭਵ ਵੀ ਸਾਂਝੇ ਕੀਤੇ ਤੇ ਜੋ ਤੁਹਾਡਾ ਏਮ ਹੈਗਾ ਉਹ ਵੀ ਦਰਸ਼ਕਾਂ ਨੂੰ ਦੱਸਿਆ। ਦਰਸ਼ਕੋ, ਮੈਨੂੰ ਇਹ ਗੱਲ ਚੰਗੀ ਲੱਗੀ ਵੀ ਕੋਈ ਵੀ ਉਮੀਦਵਾਰ, ਚਾਹੇ ਦੋਸਤੀ ਰਾਜਨੀਤੀ ਦੇ ਵਿੱਚ ਇੱਕ ਦੂਜੇ ਦੇ ਵਿਰੋਧੀ ਉਮੀਦਵਾਰ ਬਣ ਜਾਣ, ਪਰ ਆਪਸੀ ਭਾਈਚਾਰਕ ਸਾਂਝ ਕਿਸੇ ਨੂੰ ਵੀ ਖਤਮ ਨਹੀਂ ਕਰਨੀ ਚਾਹੀਦੀ। ਇਹ ਚੋਣਾਂ ਇਮਾਨਦਾਰੀ ਦੇ ਨਾਲ ਤੇ ਬਿਨਾਂ ਲੜਾਈ ਝਗੜੇ ਤੋਂ ਕਰਨੀਆਂ ਚਾਹੀਦੀਆਂ, ਹੋਣੀਆਂ ਚਾਹੀਦੀਆਂ ਤੇ ਇਹਦੇ ਵਿੱਚ ਸਾਰੇ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ, ਦੋਵੇਂ ਪਾਰਟੀਆਂ ਦੇ ਆਗੂਆਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਤੇ ਦਰਸ਼ਕੋ, ਇਹ ਜਸਵੀਰ ਸਿੰਘ ਦੇਹੜਕਾ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਅਗਲੀ ਵਾਰ ਆਪਾਂ ਫਿਰ ਕਿਸੇ ਹੋਰ ਉਮੀਦਵਾਰ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।